Political ਤੇ ਰਾਜਨੀਤਿਕ ਕਤਲ ਕਤਲ ਹੋਇਆ। ਇਕੱਠੇ ਹੋਣ ਦੀ ਲੋੜ ਆ। ਜਦੋਂ ਤੁਸੀਂ ਇਕੱਠੇ ਹੋ ਜਾਓਗੇ, ਉਦੋਂ ਦਰਿਆਵਾਂ ਦੇ ਬੰਨ੍ਹ ਟੁੱਟ ਜਾਂਦੇ ਆ। ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਉਦੋਂ ਸਰਕਾਰਾਂ ਟੁੱਟ ਜਾਂਦੀਆਂ। ਤੇ ਕੀ ਕਰੀਏ, ਕੋਈ ਬੋਲਣ ਨੂੰ ਤਿਆਰ ਨਹੀਂ। ਅਗਲਾ ਕਹਿੰਦਾ ਕੱਲ੍ਹ ਨੂੰ ਗੁਆਂਢੀ ਦੇ ਬੰਦੇ ਆ ਕੇ ਸਾਡੇ ਗੋਲੀਆਂ ਮਾਰ ਜਾਣਗੇ। ਪਰ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਯਾਦ ਉਹਨਾਂ ਲੋਕਾਂ ਨੂੰ ਰੱਖਿਆ ਜਾਂਦਾ ਜਿਹੜੇ ਲੋਕਾਂ ਲਈ ਕੁਝ ਕਰਕੇ ਜਾਂਦੇ ਆ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਿਹਾ ਪੂਰੇ ਸਿੱਖ ਜਗਤ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਜਿੱਦਣ ਔਰੰਗਜ਼ੇਬ ਬਾਦਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਦਾ ਸੀਸ ਕਲਮ ਕਰਾਇਆ ਹੋਊ, ਉਹਨੂੰ ਭੁਲੇਖਾ ਹੋਊਗਾ ਕਿ ਅੱਜ ਮੈਂ ਸੱਚ ਖਤਮ ਕਰਤਾ, ਅੱਜ ਸੱਚ ਦੀ ਬਾਜ ਨੂੰ ਮੈਂ ਆਰਿਆਂ ਦੇ ਨਾਲ ਚੀਰਤਾ। ਪਰ ਉਹਨੂੰ ਭੁਲੇਖਾ ਸੀ। ਪਰ ਇੱਕ ਪਾਸੇ ਅੱਜ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਦੂਜੇ ਪਾਸੇ ਔਰੰਗਜ਼ੇਬ ਬਾਦਸ਼ਾਹ ਜਿਹਦੀ ਕਬਰ ਬਣੀ ਆ ਔਰੰਗਾਬਾਦ ਦੇ ਵਿੱਚ, ਉਹਦੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਵੀਰੋ। ਇੱਕ ਪਾਸੇ ਗੁਰੂ ਤੇਗ ਬਹਾਦਰ ਦੀਆਂ ਸ਼ਹੀਦੀਆਂ ਮਨਾਉਣ ਵਾਲੇ ਲੋਕ ਆ ਬੈਠੇ ਆ, ਜਿਹੜੇ ਅੱਜ ਵੀ ਸੱਚ ਨੂੰ ਪਿਆਰ ਕਰਦੇ ਆ। ਉਵੇਂ ਸੁਖਵਿੰਦਰ ਸਿੰਘ ਦੀ ਸੋਚ ਨੂੰ ਕਤਲ ਨਹੀਂ ਕੀਤਾ ਜਾ ਸਕਦਾ। ਇਹ ਕਤਲ, ਜਿਵੇਂ ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਬੋਲਦੇ ਸੀ ਕਿ ਕਿਸੇ ਮਾਮੂਲੀ ਗੱਲ ਨਾਲ ਕਤਲ ਨਹੀਂ ਹੋਇਆ, ਉਹ ਕੱਲਾ ਬੰਦੇ ਨੇ ਕਤਲ ਨਹੀਂ ਕੀਤਾ, ਇਹ political ਤੇ ਰਾਜਨੀਤਿਕ ਕਤਲ ਕਤਲ ਹੋਇਆ। ਇਹ ਕਤਲ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਏ। ਉਹ ਕਤਲ ਦੀਆਂ ਜੜ੍ਹਾਂ ਤਾਂ ਫੜੀਆਂ ਜਾ ਸਕਦੀਆਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ। ਔਰ ਮੈਨੂੰ ਆਸ ਹੈ ਇਸ ਗੱਲ ਦੀ ਕਿ ਜਿਵੇਂ ਸਹਿਣੇ ਦੇ ਘਰਾਂ ਦੇ ਵਿੱਚ ਕੱਲ੍ਹ ਚੁੱਲ੍ਹੇ ਨਹੀਂ ਬਲੇ, ਉਵੇਂ ਸ਼ਾਇਦ ਪੰਜਾਬ ਦੇ ਉਹਨਾਂ ਇਨਸਾਫ ਪਸੰਦ ਲੋਕਾਂ ਦੇ ਘਰੇ ਲੋਕਾਂ ਨੇ ਚੁੱਲ੍ਹੇ ਨਹੀਂ ਬਾਲੇ ਕਿ ਜਦੋਂ ਸੁਖਵਿੰਦਰ ਸਿੰਘ ਦੀ ਮੌਤ ਸੁਣੀ। ਇੱਥੇ ਬੈਠੇ ਆ ਸਰਦਾਰ ਬਲਕੌਰ ਸਿੰਘ ਹੋਣੀ, ਸਿੱਧੂ ਮੂਸੇਵਾਲੇ ਦੇ ਪਿਤਾ, ਇਹ ਵੀ ਚੱਲ ਕੇ ਮੂਸੇ ਪਿੰਡ ਤੋਂ ਇੱਥੇ ਦਰੀ ਤੇ ਆ ਕੇ ਬਹਿ ਗਏ। ਇੱਥੇ ਹੋਰ ਲੋਕ ਵੀ ਬੈਠੇ ਆ ਜਿਨ੍ਹਾਂ ਦੇ ਚਿਰਾਗ ਬੁਝ ਗਏ ਘਰਾਂ ਦੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕਿਉਂਕਿ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾਲ ਖਤਮ ਕਰੋ। ਜੇ ਨਸ਼ੇ ਨਾਲ ਖਤਮ ਨਹੀਂ ਕੀਤੇ ਜਾ ਸਕਦੇ, ਇਹਨਾਂ ਨੂੰ ਤਲਵਾਰ ਨਾਲ ਖਤਮ ਕਰੋ। ਪਰ ਇਹਨਾਂ ਨੂੰ ਭੁਲੇਖਾ ਹੈ ਕਿ ਪੰਜਾਬ ਦੇ ਲੋਕ ਕਦੇ ਨਾ ਨਸ਼ੇ ਨਾਲ ਖਤਮ ਹੋਏ, ਨਾ ਕਦੇ ਤਲਵਾਰ ਨਾਲ ਖਤਮ ਹੋਣਗੇ। ਇਹ ਤਾਂ ਤੋਪਾਂ ਦੇ ਮੂੰਹ ਤੇ ਸਿਰ ਦੇਣ ਵਾਲੇ ਲੋਕ ਆ ਸਿੱਖ ਗੁਰੂ ਗੋਬਿੰਦ ਸਿੰਘ ਦੇ। ਇਹਨਾਂ ਨੂੰ ਤਾਂ ਵੱਢਿਆਂ ਨਹੀਂ ਮੁੱਕਣੇ।
ਇੱਥੇ ਮੀਰ ਮੰਨੂ ਵਰਗੇ ਵੜਦੇ ਵੜਦੇ ਮੁੱਕ ਗਏ, ਪਰ ਇਹ ਲੋਕ ਨਹੀਂ ਮੁੱਕੇ। ਵੀਰੋ, ਇਹ ਇਨਸਾਫ ਕੱਲੇ ਸੁਖਵਿੰਦਰ ਸਿੰਘ ਕਲਕੱਤੇ ਦੇ ਪਰਿਵਾਰ ਨੂੰ ਨਹੀਂ ਦਿਵਾਉਣਾ, ਇਹ ਇਨਸਾਫ ਪੂਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਦਿਵਾਉਣਾ ਜਿਹੜੇ ਬੇਬਸੀ ਹੋਏ ਬੈਠੇ ਆ ਘਰੇ, ਜਿਹੜੇ ਲੋਕ ਡਰੇ ਬੈਠੇ ਆ ਕਿ ਅਸੀਂ ਕੀ ਕਰਾਂਗੇ, ਸਾਡੀ ਬਾਂਹ ਕੌਣ ਫੜੂ। ਅੱਜ ਨਸ਼ੇ ਦਾ ਹਾਲ ਇਹ ਆ, ਅੱਜ ਬਾਹਰ ਅੱਜ ਕੱਲ੍ਹ ਸਰਕਾਰਾਂ ਗੱਲਾਂ ਕਰਦੀਆਂ ਕਿ ਨਸ਼ਾ ਬੰਦ ਕਰ ਦਾਂਗੇ, ਸਾਨੂੰ WhatsApp ਤੇ ਤੁਸੀਂ ਆਪਦੀ ਸੂਚਨਾ ਦਿਓ, ਅਸੀਂ ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ, ਪਰ ਕੁਝ ਨਹੀਂ ਐਸਾ। ਇੱਥੇ ਨਾਲ ਹੀ ਛੰਨੇ ਵਾਲਾ ਪਿੰਡ ਦਾ ਮੁੰਡਾ ਗੁਲਾਬ ਸਿੰਘ ਨੌਜਵਾਨ ਨਸ਼ੇ ਵਾਲੇ ਬੰਦਿਆਂ ਨੇ ਮਾਰਤਾ। ਇੱਥੇ ਲੋਕ ਡਰਨੋਂ ਹਟ ਕੇ ਗੱਲ ਕਰਨੋਂ, ਹਰੇਕ ਬੰਦਾ ਕਹਿੰਦਾ ਮੈਂ ਨਸ਼ੇ ਦੀ ਗੱਲ ਕਿਵੇਂ ਕਰਾਂ, ਕਿਉਂਕਿ ਨਸ਼ਾ ਸਾਡੇ ਸਮਾਜ ਲਈ ਬੁਰਾਈ ਆ, ਪਰ ਉਹਨਾਂ ਲੋਕਾਂ ਲਈ ਬੁਰਾਈ ਨਹੀਂ ਜਿਹੜੇ ਕਾਰੋਬਾਰ ਕਰਦੇ ਆ ਨਸ਼ੇ ਦਾ, ਉਹਨਾਂ ਲਈ ਕਾਰੋਬਾਰ ਆ। ਇਹ ਕਾਰੋਬਾਰ ਦੇ ਵੱਡੇ ਅਫਸਰ, ਇਹ ਕਾਰੋਬਾਰ ਦੇ ਵਿੱਚ ਸਰਕਾਰਾਂ ਦੇ ਵੱਡੇ ਲੋਕ ਇਨਵੋਲਵ ਹੋ ਜਾਂਦੇ ਆ। ਇਹ ਰਸ਼ੀਆ ਤੋਂ ਗੱਲ ਚੱਲਦੀ ਆ ਨਸ਼ੇ ਦੀ, ਨਸ਼ੀਆ ਮਾਸਟਰਮਾਈਂਡ ਆ ਪੂਰੀ ਦੁਨੀਆ ਵਿੱਚ ਨਸ਼ੇ ਦਾ, ਉਹ ਸਾਰੇ ਦੁਨੀਆ ਦੇ ਵਿੱਚ ਖਿੰਡਿਆ ਹੋਇਆ, ਵੱਡੇ ਵੱਡੇ ਲੋਕ ਉਹਦੇ ਚ ਰਲ ਜਾਂਦੇ ਆ। ਜਿਹੜੀਆਂ ਸਰਕਾਰਾਂ ਕਦੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਂਦੀਆਂ ਸੀ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਚਾਰਾਂ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣਗੀਆਂ, ਚਾਰ ਚਾਰ ਸਾਲ ਹੋ ਗਏ ਨਸ਼ੇ ਨਹੀਂ ਬੰਦ ਹੋਏ। ਇਹ ਜ਼ਰੂਰ ਹੋਇਆ ਕਿ ਉਹਨਾਂ ਮਾਵਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਭੈਣਾਂ ਦੇ ਭਰਾ ਚਲੇ ਗਏ, ਜਿਨ੍ਹਾਂ ਨੂੰ ਰੱਖੜੀ ਵਾਲੇ ਦਿਨ ਰੱਖੜੀ ਬੰਨ੍ਹਣ ਦੇ ਚੇਤੇ ਆ ਕੇ ਭੁੱਬਾਂ ਮਾਰ ਮਾਰ ਕੇ ਸੰਦੂਕ ਵਾਲੇ ਕਮਰੇ 'ਚ ਰੋਣਗੀਆਂ। ਉਹਨਾਂ ਭੈਣਾਂ ਨੂੰ ਜਾ ਕੇ ਪੁੱਛੋ, ਉਹਨਾਂ ਭਰਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੀਆਂ ਬਾਹਾਂ ਟੁੱਟ ਗਈਆਂ, ਉਹਨਾਂ ਪਤਨੀਆਂ ਦੀ ਗੱਲ ਜਾ ਕੇ ਪੁੱਛੋ ਜਿਨ੍ਹਾਂ ਦੀ ਲਾਲ ਚੁੰਨੀ ਤੋਂ ਚਿੱਟੀ ਚੁੰਨੀ ਹੋ ਗਈ, ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਕਿੱਲਿਆਂ ਦੇ ਨਾਲ ਲਾਲ ਪਰਾਂਦੇ ਟੰਗੇ ਰਹਿ ਗਏ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਸੰਧੂਰ ਦੀਆਂ ਡੱਬੀਆਂ ਡਿੱਗ ਪਈਆਂ, ਉਹਨਾਂ ਜਾ ਕੇ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਅੱਖਾਂ ਦੇ ਤਾਰੇ ਸਦਾ ਲਈ ਚਲੇ ਗਏ। ਇੱਥੇ ਗੱਲਾਂ ਕੱਲੀਆਂ ਕਰਨਾ ਹੋਣਾ ਨਹੀਂ ਕਿ ਐਫ ਆਰ I ਹੋ ਗਈ। ਇਹ ਐਫ ਆਰ I ਦੀ ਮਗਰ ਜਿਹੜੇ ਬੰਦੇ ਕਤਲ ਦੇ ਮਗਰ ਲੁਕੇ ਆ, ਉਹਨਾਂ ਨੂੰ ਫੜਿਆ ਜਾਣਾ ਚਾਹੀਦਾ, ਫੇਰ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੂ। ਸਿੱਧੂ ਮੂਸੇਵਾਲੇ ਦੇ ਗੋਲੀਆਂ ਚਲਾਉਣ ਨੂੰ ਫੜ ਕੇ ਮਾਰਨਾ ਮਸਲਾ ਹੱਲ ਨਹੀਂ ਹੋਣਾ। ਜਿਹੜੇ ਬੰਦਿਆਂ ਨੇ ਕਰਾਇਆ ਉਹ ਬੰਦੇ ਨਹੀਂ ਫੜੇ ਗਏ, ਉਹ ਆਰਾਮ ਨਾਲ ਫਿਰਦੇ ਆ। ਇੱਥੇ ਪੰਜਾਬ ਦੇ ਲੋਕ ਡਰੇ ਹੋਏ ਫਿਰਦੇ ਆ ਕਿ ਕੀ ਕਰੀਏ, ਕੋਈ ਬੋਲਣ ਨੂੰ ਤਿਆਰ ਨਹੀਂ। ਅਗਲਾ ਕਹਿੰਦਾ ਕੱਲ੍ਹ ਨੂੰ ਦੀਵਾਨੀ ਦੇ ਬੰਦੇ ਆ ਕੇ ਸਾਡੇ ਗੋਲੀਆਂ ਮਾਰ ਜਾਣਗੇ। ਪਰ ਡਰਨ ਦੀ ਲੋਕ ਲੋੜ ਨਹੀਂ, ਇਕੱਠੇ ਹੋਣ ਦੀ ਲੋੜ ਆ। ਜਦੋਂ ਤੁਸੀਂ ਇਕੱਠੇ ਹੋ ਜਾਓਗੇ, ਉਦੋਂ ਦਰਿਆਵਾਂ ਦੇ ਬੰਨ੍ਹ ਟੁੱਟ ਜਾਂਦੇ ਆ। ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਉਦੋਂ ਸਰਕਾਰਾਂ ਝੁਕ ਜਾਂਦੀਆਂ। ਜਦੋਂ ਚਿੜੀਆਂ ਇਕੱਠੀਆਂ ਹੋ ਜਾਂਦੀਆਂ, ਉਹ ਬਾਜਾਂ ਦੇ ਫੰਗ ਪੱਟ ਦਿੰਦੀਆਂ। ਇਹ ਚਿੜੀਆਂ ਇਕੱਠੀਆਂ ਹੋ ਗਈਆਂ, ਇਹ ਬਾਜਾਂ ਦੇ ਫੰਗ ਪੱਟ ਕੇ ਹਟਣਗੀਆਂ ਔਰ ਸੁਖਵਿੰਦਰ ਸਿੰਘ ਕਲਕੱਤੇ ਨੂੰ ਇਨਸਾਫ ਦਵਾ ਕੇ ਹਟਣਗੀਆਂ। ਇਹਨਾਂ ਸ਼ਬਦਾਂ ਨਾਲ ਮੈਂ ਇਹੀ ਕਹੂੰਗਾ ਕਿ ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ, ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ। ਜੇ ਬੰਦੂਕ ਨਾ ਹੋਈ, ਉਦੋਂ ਤਲਵਾਰ ਹੋਊ। ਜਦੋਂ ਤਲਵਾਰ ਨਾ ਹੋਈ, ਉਦੋਂ ਲੜਨ ਦੀ ਤਾਂਘ ਹੋਊ। ਪਰ ਅਸੀਂ ਲੜਾਂਗੇ ਸਾਥੀ, ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ, ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜਥੇਦਾਰ ਬੂਟਾ ਸਿੰਘ ਨਰਸੀਂਹ ਵੱਲੋਂ ਔਰ ਆਪਣੇ ਤਾਇਆ ਜੀ ਸਰਦਾਰ ਜਗਪਾਲ ਸਿੰਘ ਸੈਕਟਰੀ।